ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਇਕੱਤੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਵੀਹਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਅਰਥਾਤ ਗੁਰੂ ਨਾਨਕ ਪਾਤਸ਼ਾਹ ਜੀ ਇਸ ਪੌੜੀ ਵਿੱਚ ਸਾਨੂੰ ਮਨੁੱਖਾਂ ਨੂੰ ਬੜੇ ਹੀ ਸੁਖਾਲੇ ਤੇ ਸਹਿਜ ਭਰਪੂਰ ਸ਼ਬਦਾਂ ਦੇ ਨਾਲ ਬਹੁਤ ਵੱਡੀ ਨਸੀਹਤ ਦੇ ਰਹੇ ਹਨ। ਜ਼ਿੰਦਗੀ ਦਾ ਇੱਕ ਵੱਡੇ ਫਲਸਫੇ ਦਾ ਰਾਜ਼ ਖੋਲ੍ਹ ਰਹੇ ਹਨ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਭਾਵ ਕਹਿੰਦੇ ਹਨ, ਜਦੋਂ ਸਾਡੇ ਹੱਥ, ਪੈਰ ਤੇ ਤਨ ਘੱਟਾ ਮਿੱਟੀ ਜਾਂ ਕਿਸੇ ਹੋਰ ਢੰਗ ਨਾਲ ਮੈਲੇ ਹੋ ਜਾਂਦੇ ਹਨ, ਤਾਂ ਉਹਨਾਂ ਨੂੰ ਅਸੀਂ ਪਾਣੀ ਨਾਲ ਧੋ ਲੈਂਦੇ ਹਾਂ, ਤਾਂ ਘੱਟਾ ਮਿੱਟੀ ਉਤਰ ਜਾਂਦੀ ਹੈ, ਸਰੀਰ ਜਾਂ ਹੱਥ ਪੈਰ ਸਾਫ਼ ਹੋ ਜਾਂਦੇ ਹਨ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਭਾਵ ਜਦੋਂ ਸਾਡੇ ਮਨੁੱਖਾਂ ਦੇ ਮਲ ਮੂਤਰ ਨਾਲ ਕੱਪੜੇ ਗੰਦੇ ਹੋ ਜਾਂਦੇ ਹਨ, ਤਾਂ ਉਸ ਨੂੰ ਸਾਬਣ ਲਗਾ ਕੇ ਧੋ ਲੈਂਦੇ ਹਾਂ। ਇਸ ਤਰ੍ਹਾਂ ਕਰਨ ਨਾਲ ਕੱਪੜੇ ਸਾਫ਼ ਹੋ ਜਾਂਦੇ ਹਨ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਗੁਰੂ ਜੀ ਪਹਿਲੀਆਂ ਉਦਾਹਰਣਾਂ ਦੇ ਕੇ ਅਸਲ ਗੱਲ ਦੱਸ ਰਹੇ ਹਨ ਕਿ ਅਸੀਂ ਪਾਪਾਂ ਦੇ ਨਾਲ ਆਪਣਾ ਮਨ ਭਰ ਲੈਂਦੇ ਹਾਂ। ਗੰਦੇ ਸੰਸਕਾਰਾਂ, ਪਾਪ ਕਰਮ ਕਰਕੇ ਤੇ ਗੰਦੇ ਵਿਚਾਰਾਂ ਰਾਹੀਂ ਆਪਣੇ ਮਨ ਦੀ ਮੱਤ ਨੂੰ ਮਲੀਨ ਕਰ ਲੈਂਦੇ ਹਾਂ, ਭਾਵ ਗੰਦਾ ਕਰ ਲੈਂਦੇ ਹਾਂ।
ਤਾਂ ਗੁਰੂ ਜੀ ਕਹਿੰਦੇ ਹਨ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੀ ਸੰਗਤ ਨਾਲ, ਭਾਵ ਈਸ਼ਵਰ ਦੇ ਗੁਣਾਂ ਨੂੰ ਧਾਰਨ ਕਰਨ ਨਾਲ ਤੇ ਈਸ਼ਵਰ ਦੇ ਨਾਮ ਦਾ ਸਿਮਰਨ ਕਰਨ ਨਾਲ ਹੀ ਉਹ ਮਨ ਦੀ ਗੰਦੀ ਮੱਤ ਸਾਫ਼ ਹੋ ਜਾਂਦੀ ਹੈ। ਭਾਵ ਗੰਦੀ ਮੱਤ ਨੂੰ ਈਸ਼ਵਰ ਦੇ ਨਾਮ ਦਾ ਸਾਬਣ ਲਾ ਕੇ ਸਾਫ਼ ਕੀਤਾ ਜਾ ਸਕਦਾ ਹੈ। ਸੰਗਤ ਜੀ, ਇਹ ਕੋਈ ਬਹੁਤਾ ਔਖਾ ਕੰਮ ਨਹੀਂ ਹੈ। ਇੱਕ ਪੱਕਾ ਇਰਾਦਾ ਬਣਾਉਣ ਦੀ ਲੋੜ ਹੈ। ਇਹ ਕੰਮ ਛੇਤੀ ਹੀ ਹੋ ਸਕਦਾ ਹੈ, ਕਿਉਂਕਿ ਇਰਾਦਾ ਸ਼ੁਭ ਹੈ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੋ। ਭਾਵ ਪੁੰਨ ਤੇ ਪਾਪ ਦੀ ਫਿਲਾਸਫੀ ਇਸ ਤਰ੍ਹਾਂ ਕਹਿੰਦੇ ਹਨ ਕਿ ਐਵੇਂ ਦੀ ਗੱਲ ਨਹੀਂ ਹੈ। ਇਹ ਸੱਚ ਹੈ ਕਿ ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਸ ਤਰ੍ਹਾਂ ਦੇ ਉਸਦੇ ਸੰਸਕਾਰ ਬਣਦੇ ਹਨ ਤੇ ਉਹਨਾਂ ਸੰਸਕਾਰਾਂ ਤੋਂ ਫਿਰ ਕਰਮ ਬਣਦੇ ਹਨ। ਪਾਪ ਤੇ ਪੁੰਨ ਕਰਨ ਵਾਲੇ ਲੋਕ ਬਣ ਜਾਂਦੇ ਹਨ। ਚੰਗਿਆਂ ਕਰਮਾਂ ਤੋਂ ਚੰਗੇ ਸੰਸਕਾਰ ਬਣਦੇ ਹਨ ਤੇ ਮਾੜਿਆਂ ਤੋਂ ਮਾੜੇ ਬਣਦੇ ਹਨ। ਫਿਰ ਸੋਚ ਸਮਝ ਕੇ ਆਪਣੇ ਵੱਲੋਂ ਮਨੁੱਖ ਕਰਮ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਦਾ ਗੇੜ ਚੱਲਦਾ ਰਹਿੰਦਾ ਹੈ। ਚੰਗੇ ਕਰਮ ਵੀ ਕਰਦਾ ਹੈ, ਬੁਰੇ ਵੀ ਕਰਦਾ ਹੈ। ਈਸ਼ਵਰ ਦਾ ਬਣਾਇਆ ਹੋਇਆ ਕਰਮ ਕਰਨ ਦਾ ਵਿਧਾਨ ਬਹੁਤ ਮਹਾਨ ਹੈ। ਮਨੁੱਖੀ ਜੀਵਨ ਇਸ ਦੇ ਇਰਦ ਗਿਰਦ ਘੁੰਮਦਾ ਹੈ। ਆਪੇ ਬੀਜ ਆਪੇ ਹੀ ਖਾਹੋ। ਭਾਵ ਅਸੀਂ ਆਪ ਹੀ ਕਰਮ ਬੀਜਦੇ ਹਾਂ ਤੇ ਉਹਨਾਂ ਦੇ ਫਲ ਵੀ ਅਸੀਂ ਆਪ ਹੀ ਭੁਗਤਦੇ ਹਾਂ। ਇਹ ਸਿਲਸਿਲਾ ਜੀਵਨ ਵਿੱਚ ਮੁੱਕਦਾ ਨਹੀਂ ਹੈ, ਚੱਲਦਾ ਰਹਿੰਦਾ ਹੈ। ਇਸ ਕਰਕੇ ਹੀ ਜੀਵਨ ਦੁੱਖਾਂ ਸੁੱਖਾਂ ਵਾਲਾ ਬਣਿਆ ਰਹਿੰਦਾ ਹੈ, ਕਿਉਂਕਿ ਕਰਮ ਚੰਗੇ ਵੀ ਹੁੰਦੇ ਰਹਿੰਦੇ ਹਨ ਤੇ ਬੁਰੇ ਵੀ ਹੁੰਦੇ ਰਹਿੰਦੇ ਹਨ। ਨਾਨਕ ਹੁਕਮੀ ਆਵੋ ਜਾਹੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਹੁਕਮੀ ਤੋਂ ਭਾਵ ਹੈ ਮਨ ਦੇ ਸੰਸਕਾਰਾਂ ਦੇ ਸਮੂਹ ਵਿੱਚੋਂ ਨਿਕਲੇ ਹੋਏ ਫੈਸਲੇ, ਜਿਨ੍ਹਾਂ ਦਾ ਸਾਨੂੰ ਪਹਿਲਾਂ ਨਹੀਂ ਪਤਾ ਹੁੰਦਾ। ਇਹ ਇੱਕਦਮ ਹੀ ਹੁੰਦਾ ਹੈ। ਇੱਕਦਮ ਅਸੀਂ ਫੈਸਲੇ ਲੈਂਦੇ ਹਾਂ, ਉਸ ਦੇ ਮੁਤਾਬਕ ਕਰਮ ਕਰਦੇ ਹਾਂ। ਇਸ ਤਰ੍ਹਾਂ ਦੇ ਵਿਚਾਰ ਜਾਂ ਹੁਕਮ ਦਿਨ ਵਿੱਚ ਕਈ ਵਾਰ ਤੇ ਜ਼ਿੰਦਗੀ ਵਿੱਚ ਅਨੇਕਾਂ ਵਾਰ ਆਉਂਦੇ ਜਾਂਦੇ ਰਹਿੰਦੇ ਹਨ।
ਸਾਰ ਅੰਸ਼। ਗੁਰੂ ਸਾਹਿਬ ਜੀ ਸਾਨੂੰ ਸਾਰੀਆਂ ਮਨ ਦੀਆਂ ਅਵਸਥਾਵਾਂ, ਮਨ ਦੇ ਕਰਮ ਫਲ, ਪਾਪ ਪੁੰਨ ਦੀ ਪਰਿਭਾਸ਼ਾ ਸਮਝਾਉਂਦੇ ਹਨ ਤੇ ਅਸਲ ਗੱਲ ਇਹ ਸਮਝਾ ਰਹੇ ਹਨ ਕਿ ਦੁੱਖਾਂ ਤੋਂ ਬਚਣ ਲਈ ਸਾਡੇ ਮਨ ਦੀ ਮੱਤ ਜੋ ਅਪਵਿੱਤਰ ਹੋ ਗਈ ਹੈ, ਉਸ ਨੂੰ ਪ੍ਰਭੂ ਦੇ ਗੁਣ ਧਾਰਨ ਕਰਕੇ, ਪ੍ਰਭੂ ਦਾ ਨਾਮ ਸਿਮਰਨ ਕਰਕੇ, ਪ੍ਰਭੂ ਦੀ ਯਾਦ ਬਣਾਈ ਰੱਖਣ ਨਾਲ ਮਨ ਦੀ ਸਫਾਈ ਹੁੰਦੀ ਹੈ, ਜਿਹੜੀ ਕਿ ਮਨੁੱਖ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਆਪਣਾ ਜੀਵਨ ਸੁਖੀ ਕਰੇ। ਇਕੱਲਾ ਆਪਣਾ ਹੀ ਨਹੀਂ, ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਕਲਿਆਣ ਹੋ ਜਾਵੇਗਾ। ਜਿਹੋ ਜਿਹੇ ਸਾਡੇ ਮਨ ਅੰਦਰ ਦੇ ਸੰਸਕਾਰ ਹੋਣਗੇ, ਉਹੋ ਜਿਹੀਆਂ ਹੀ ਆਉਣ ਵਾਲੀਆਂ ਸਾਡੀਆਂ ਔਲਾਦਾਂ ਬਣਨਗੀਆਂ। ਇੱਥੇ ਵੀ ਇਹ ਫਾਰਮੂਲਾ ਲਾਗੂ ਹੁੰਦਾ ਹੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੇ ਸਾਡੇ ਸੰਸਕਾਰ ਚੰਗੇ ਹੋਣਗੇ ਤਾਂ ਸਾਡੇ ਬੱਚਿਆਂ ਦੇ ਵੀ ਚੰਗੇ ਹੋਣਗੇ, ਅਸੀਂ ਵੀ ਤੇ ਉਹ ਵੀ ਸੁੱਖ ਮਾਣਨਗੇ। ਸੰਗਤ ਜੀ, ਹੁਣੇ ਹੀ ਜੁੜ ਜਾਈਏ, ਸ਼ੁਭ ਗੁਣਾਂ ਦੇ ਧਾਰਨੀ ਹੋਣ ਵਾਲੇ ਸਾਰੇ ਕਰਮ ਕਰੀਏ, ਧਰਮੀ ਬਣੀਏ, ਅਧਰਮੀ ਨਹੀਂ ਬਣਨਾ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।